ਬੀਤੀ ਰਾਤ ਪਠਾਨਕੋਟ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲ ਰਿਹਾ। ਇੱਕ ਵਾਰ ਇਹ ਤੁਹਾਨੂੰ ਸੀਸੀਟੀਵੀ ਫੁਟੇਜ ਦਿਖਾ ਦਿੰਨੇ ਆ। ਇਹ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਬੀਤੀ ਰਾਤ ਪਠਾਨਕੋਟ ਦੇ ਪਟੇਲ ਚੌਂਕ ਦੀ ਹੈ, ਜਿੱਥੇ ਦੋਹਾਂ ਗੁੱਟਾਂ ਦੇ ਵਿੱਚ ਇੰਨੀ ਜ਼ਬਰਦਸਤ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੜਾਈ ਤੇ ਗਾਲੀ ਗਲੋਚ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇੱਟਾਂ, ਰੋੜੇ ਤੇ ਤੇਜ਼ਧਾਰ ਹਥਿਆਰ ਜਿਹੜੇ ਨੇ ਉਹ ਵਰਤੇ ਜਾ ਰਹੇ ਨੇ। ਤੇ ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਹੈ ਉਹ ਕੈਦ ਹੋ ਗਈ ਹੈ। ਦੱਸ ਦਈਏ ਦੋਨਾਂ ਗੁੱਟਾਂ ਵੱਲੋਂ ਜਿਹੜਾ ਸਿਵਲ ਹਸਪੀਟਲ ਵਿੱਚ ਜਾ ਕੇ ਆਪਣਾ ਮੈਡੀਕਲ ਕਰਾਉਣ ਜਦੋਂ ਪਹੁੰਚੇ ਤਾਂ ਉੱਥੇ ਜਾ ਕੇ ਵੀ ਇਹਨਾਂ ਨੇ ਜਿਹੜਾ ਹੈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਲਗਭਗ ਲਗਭਗ ਜੇਕਰ ਅਸੀਂ ਗੱਲ ਕਰੀਏ ਮਰੀਜ਼ਾਂ ਦੀ ਤਾਂ ਵੱਡੀ ਗਿਣਤੀ ਦੇ ਵਿੱਚ ਉੱਥੇ ਮਰੀਜ਼ ਜਿਹੜੇ ਨੇ ਉਹ ਮੌਜੂਦ ਹੁੰਦੇ ਨੇ ਤੇ ਹਸਪੀਟਲ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਤੇ ਇਸ ਬਾਬਤ ਜਦੋਂ ਐਸਐਮਓ ਸੁਨੀਲ ਚੰਦ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਐਮਰਜੈਂਸੀ 'ਚ ਅ, ਸਾਡੇ ਕੋਲ ਜਿਹੜੇ ਨੇ ਬਾਰਾਂ ਮੈਡੀਕਲ ਦੇ ਪਰਚੇ ਜਿਹੜੇ ਨੇ ਉਹ ਡਾਕਟਰਾਂ ਵੱਲੋਂ ਕੱਟੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਸਾਡੇ ਕੋਲ ਇਹ ਗੁੱਟ ਵੀ ਜਿਹੜਾ ਹੈ ਉਹ ਆਇਆ ਹੈ ਤੇ ਇਹਨਾਂ ਵੱਲੋਂ ਇੱਥੇ ਆ ਕੇ ਲ- ਲੜਾਈ ਕਰਨ ਦੀ ਦੁਬਾਰਾ ਤੋਂ ਕੋਸ਼ਿਸ਼ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਜਿਹੜਾ ਹੈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਸੜਕ ਦੇ ਉੱਤੇ ਜਿਹੜਾ ਇਹ ਲੜਾਈ ਸ਼ੁਰੂ ਹੋਈ ਤੇ ਸਿਵਲ ਹਸਪੀਟਲ ਵਿੱਚ ਜਾ ਕੇ ਵੀ ਇਹਨਾਂ ਨੇ ਜਿਹੜਾ ਹੈ ਲੜਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਦੱਸ ਦਈਏ ਇਸ ਦੇ ਉੱਤੇ ਐਸਐਮਓ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਇਸ ਦੇ ਨਾਲ ਹੀ ਕਿ ਕਿਸ ਤਰ੍ਹਾਂ ਦੇ ਨਾਲ ਮਰੀਜ਼ ਜਿਹੜੇ ਨੇ ਇੱਥੇ ਆਉਂਦੇ ਨੇ। ਉਹਨਾਂ ਨੇ ਕਿਹਾ ਹੈ ਕਿ ਸ਼ਾਂਤੀਪੂਰਨ ਆਪਣਾ ਕੰਮ ਕਰਵਾਓ ਤੇ ਆਪਣਾ ਇਲਾਜ ਕਰਵਾ ਕੇ ਇੱਥੋਂ ਜਾਓ। ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨਾਲ ਵੀ ਇਸ ਬਾਬਤ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਸਾਡੇ ਕੋਲ ਇਹ ਆਏ ਨੇ ਇੱਥੇ ਤਾਂ ਅਸੀਂ ਪੁਲਿਸ ਨੂੰ ਜਿਹੜਾ ਹੈ ਉਹ ਜਾਣਕਾਰੀ ਸਾਂਝੀ ਕੀਤੀ, ਉਹਨਾਂ ਨੂੰ ਸੰਪਰਕ ਕੀਤਾ ਤੇ ਪੁਲਿਸ ਵੱਲੋਂ ਮੌਕੇ ਤੇ ਆ ਕੇ ਇੱਥੇ ਜਿਹੜੀ ਸਿਚੁਏਸ਼ਨ ਹੈ ਉਹਨੂੰ ਹੈਂਡਲ ਕੀਤਾ ਗਿਆ। ਸਥਿਤੀ ਜਿਹੜੀ ਹੈ ਤਣਾਅਪੂਰਨ ਹੋਈ ਸੀ ਉਸ ਨੂੰ ਜਿਹੜਾ ਹੈ ਠੀਕ ਕੀਤਾ ਗਿਆ, ਉਸ ਨੂੰ ਸਹੀ ਕੀਤਾ ਗਿਆ ਤੇ ਫਿਰ ਇਹਨਾਂ ਦਾ ਜਿਹੜਾ ਹੈ ਉਹ ਮੈਡੀਕਲ ਕੀਤਾ ਗਿਆ। ਤੇ ਦੱਸ ਦਈਏ ਇਹਨਾਂ ਵਿੱਚੋਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਬਾਰਾਂ ਜਣਿਆਂ ਦੇ ਵਿੱਚੋਂ ਜਿਹੜੇ ਨੇ ਉਹ ਦਸ ਜਣੇ ਜਿਹੜੇ ਨੇ ਉਹ ਰਿਲੀਜ਼ ਹੋ ਚੁੱਕੇ ਨੇ ਤੇ ਦੋ ਜਣੇ ਜਿਹੜੇ ਨੇ ਹਜੇ ਤੱਕ ਫਿਲਹਾਲ ਉੱਥੇ ਐਡਮਿਟ ਨੇ। ਤੇ ਇਸ ਬਾਬਤ ਜਿਹੜੀ ਹੈ ਸਾਰੀ ਗੱਲਬਾਤ ਐਸਐਮਓ ਨੇ ਸਾਡੇ ਨਾਲ ਕੀਤੀ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਅ, ਪੁਲਿਸ ਪ੍ਰਸ਼ਾਸਨ ਦੀ ਤਾਂ ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਅ, ਸਪਸ਼ਟੀਕਰਨ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਹਜੇ ਤੱਕ ਅ, ਸਾਨੂੰ ਜਿਹੜੀ ਹੈ ਇਸ ਬਾਬਤ ਕੋਈ ਵੀ ਕੰਪਲੇਨ ਜਾਂ ਲਿਖਿਤ ਐਫ ਆਈ ਆਰ ਜਿਹੜੀ ਹੈ ਉਹ ਨਹੀਂ ਮਿਲੀ।
ਤਾਂ ਤੁਹਾਨੂੰ ਦੱਸ ਦਿੰਨੇ ਆ ਕਿਸ ਤਰ੍ਹਾਂ ਦੇ ਨਾਲ ਗੱਡੀਆਂ ਤੱਕ ਜਿਹੜੀਆਂ ਨੇ ਉਹਨਾਂ ਦੀ ਭੰਨਤੋੜ ਕੀਤੀ ਗਈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਮੰਜ਼ਰ ਜਿਹੜਾ ਉਹ ਹੋਏਗਾ। ਜੇਕਰ ਗੱਡੀਆਂ ਦਾ, ਮੋਟਰਸਾਈਕਲਾਂ ਦਾ ਇਹ ਹਾਲਤ ਹੋ ਸਕਦੀ ਹੈ ਤਾਂ ਗੱਡੀਆਂ ਅ, ਇਨਸਾਨਾਂ ਦੀ ਜਿਹੜੀ ਹੈ ਉਹ ਕੀ ਹਾਲਤ ਹੋਈ ਹੋਵੇਗੀ, ਕਿੰਨਾ ਭਿਆਨਕ ਮੰਜ਼ਰ ਜਿਹੜਾ ਉਹ ਦੇਖਣ ਨੂੰ ਮਿਲਿਆ ਹੋਵੇਗਾ। ਇੱਕ ਵਾਰ ਸੀਸੀਟੀਵੀ ਫੁਟੇਜ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਤੇ ਕੁਝ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਰਾਤ ਨੂੰ ਕਰੀਬ ਸਾ ਗਿਆਰਾਂ ਸਾਢੇ ਗਿਆਰਾਂ ਵਜੇ ਸਿਵਲ ਹਸਪੀਟਲ ਦੀ ਐਮਰਜੈਂਸੀ ਵਿਖੇ ਲੜਾਈ ਦੇ ਕੁਝ ਕੇਸਸ ਆਏ ਹੈਗੇ ਆ, ਜਿਹਦੇ ਵਿੱਚ ਡਾਕਟਰ ਸਾਹਿਬ ਜਿਹੜੇ ਸੀਗੇ ਡਿਊਟੀ ਤੇ, ਉਹਨਾਂ ਨੇ ਬਾਰਾਂ ਕੇਸਸ ਦਾ ਐਮਐਲਸੀ ਕੀਤਾ ਹੈਗਾ ਹੈ। ਦਸ ਜਿਹੜੇ ਸੀਗੇ ਉਹ ਸੈਟੀਸਫੈਕਟਰੀ ਕੰਡੀਸ਼ਨ ਸੀਗੀ ਉਹਨਾਂ ਦੇ, ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਤੇ ਦੋ ਸਾਡੇ ਕੋਲ ਪੇਸ਼ੈਂਟਸ ਜਿਹੜੇ ਹੈਗੇ ਆ ਇਸ ਵੇਲੇ ਐਡਮਿਟਡ ਹੈਗੇ ਆ। ਇਸ ਤੋਂ ਇਲਾਵਾ ਇਹਨਾਂ ਦੇ ਨਾਲ ਬਹੁਤ ਸਾਰੇ ਬੰਦੇ ਜਿਹੜੇ ਆ ਗਏ ਸੀਗੇ ਤੇ ਇਹਨਾਂ ਨੇ ਥੋੜਾ ਇਨਡਿਸਪਲਿਨ ਵੀ ਕ੍ਰੀਏਟ ਕੀਤਾ ਹਸਪੀਟਲ 'ਚ ਤੇ ਡ- ਜਿਹੜਾ ਸਟਾਫ ਔਨ ਡਿਊਟੀ ਸੀਗਾ ਉਹਦੇ ਨਾਲ ਵੀ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਡਾਕਟਰ ਔਨ ਡਿਊਟੀ ਸੀਗੇ ਉਹਨਾਂ ਨੇ ਤੁਰੰਤ ਹੀ ਕਾਰਵਾਈ ਕਰਦੇ ਹੋਏ ਜੋ ਪੁਲਿਸ ਦੀ ਹੈਲਪ ਲਈ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਉਸੇ ਵੇਲੇ ਆ ਗਈ ਤੇ ਉਹਨਾਂ ਨੇ ਜਿਹੜੀ ਹੈਗੀ ਸਿਚੁਏਸ਼ਨ ਨੂੰ ਸੰਭਾਲਿਆ। ਇਸ ਤੋਂ ਇਲਾਵਾ ਹੁਣ ਇਸ ਵੇਲੇ ਸਥਿਤੀ ਜਿਹੜੀ ਹੈਗੀ ਹੈ ਬਿਲਕੁਲ ਨਾਰਮਲ ਹੈਗੀ ਹੈ ਤੇ ਸਾਡੇ ਕੋਲ ਦੋ ਪੇਸ਼ੈਂਟਸ ਜਿਹੜੇ ਹੈਗੇ ਆ ਉਹ ਐਡਮਿਟਡ ਹੈਗੇ।
ਤੇ ਮੈਨ ਪਾਵਰ ਦੀ ਵੀ ਕੋਈ ਫੋਰਸਸ ਵਾਸਤੇ ਕੋਈ ਰਿਕੁਐਸਟ?
ਉਹ ਅਸੀਂ ਜਿਹੜੇ ਆਪਣੇ ਆਪਣੇ ਮੈਂ ਮਾਨਯੋਗ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਨਾਲ ਗੱਲ ਕਰਕੇ ਤੇ ਜਿਹੜੇ ਹੈਗੇ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਹੈਗੇ ਉਹਨਾਂ ਨਾਲ ਕਮਿਊਨੀਕੇਟ ਕਰਕੇ ਜੇ- ਜੋ ਵੀ ਕਾਰਵਾਈ ਹੋਏਗੀ ਉਹ ਤੁਹਾਨੂੰ ਮੈਂ ਦੱਸ ਦਵਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ ਹੈਗਾ ਹੈ ਕਿ ਇੱਥੇ ਸਾਡੇ ਕੋਲ ਵੀ ਲਗਭਗ ਦੋ ਸੌ ਪੇਸ਼ੈਂਟ ਜਿਹੜਾ ਐਡਮਿਟਡ ਹੁੰਦਾ ਹੈਗਾ ਤੇ ਐਮਰਜੈਂਸੀ ਵਿੱਚ ਜਿਹੜੇ ਹੈਗੇ ਪੇਸ਼ੈਂਟਸ ਹਰ ਕਿਸਮ ਦਾ ਜਿਹੜਾ ਐਡਮਿਟਡ ਹੁੰਦਾ ਹੈਗਾ ਤੇ ਜੇ ਕੋਈ ਕਿਸੇ ਨੂੰ ਐਮਰਜੈਂਸੀ ਵਿੱਚ ਕੰਮ ਅ, ਪੈਂਦਾ ਹੈਗਾ ਤੇ ਆ ਕੇ ਆਰਾਮ ਨਾਲ ਸ਼ਾਂਤੀਪੂਰਵਕ ਤਰੀਕੇ ਨਾਲ ਆਪਣਾ ਇਲਾਜ ਕਰਾਉਣ, ਆਪਣਾ ਐਮਐਲਸੀ ਕਰਵਾਉਣ ਤੇ ਅਦਰਵਾਈਜ਼ ਜਿਹੜਾ ਹੈਗਾ ਹੈ ਉਹਨਾਂ ਜੇ ਕਿਸੇ ਨੇ ਇਨਡਿਸਪਲਿਨ ਕ੍ਰੀਏਟ ਕਰਨ ਦੀ ਕੋਈ ਕੋਸ਼ਿਸ਼ ਕਰੇਗਾ ਤੇ ਉਹਦੇ ਅਗੇਂਸਟ ਅਸੀਂ ਪੁਲਿਸ ਦੀ ਹੈਲਪ ਨਾਲ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।